ਦੋ ਲੱਖ ਤੋਂ ਵੱਧ ਸਟੂਡੈਂਟਸ ਨੇ ਜਿਨ੍ਹਾਂ ਦੀ ਜ਼ਿੰਦਗੀ ਇਫੈਕਟ ਹੋਊਗੀ ਜੇ ਸੈਨੇਟ ਨਾ ਰਹੀ। ਤੁਹਾਡੇ ਬੱਚਿਆਂ ਨੇ ਅੱਜ ਨਹੀਂ ਤਾਂ ਕੱਲ੍ਹ ਯੂਨੀਵਰਸਿਟੀ ਦੇ ਵਿੱਚ ਆ ਕੇ ਪੜ੍ਹਨਾ ਆ। ਹੁਣ ਜਿਹੜੀਆਂ ਪ੍ਰਾਈਵੇਟ ਯੂਨੀਵਰਸਿਟੀਜ਼ ਆ, ਉਹ ਬਹੁਤ ਮਹਿੰਗੀਆਂ ਨੇ, ਅਤੇ ਜੇ ਸੈਨੇਟ ਨਾ ਰਹੀ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਇਹ ਯੂਨੀਵਰਸਿਟੀ ਵੀ ਉਹਨਾਂ ਵਰਗੀ ਬਣ ਜੂਗੀ, ਅਤੇ ਜੇ ਉਹਨਾਂ ਵਰਗੀ ਨਾ ਬਣੀ ਤਾਂ ਬੰਦ ਹੋ ਜੂਗੀ, ਕਿਉਂਕਿ ਸੈਨੇਟ ਨੂੰ ਭੰਗ ਕਰਨ ਦਾ ਇੱਕੋ ਇੱਕ ਕਾਰਨ ਹੀ ਇਹ ਆ ਵੀ ਇਹ ਜਿਹੜੀ ਸਟੂਡੈਂਟਸ ਦੇ ਹੱਕ ਦੀ ਜਿਹੜੀ ਗੱਲ ਆ, ਉਹ ਕਰਨ ਵਾਲੀ ਇਹ ਡੈਮੋਕ੍ਰੈਟਿਕ ਬਾਡੀ ਆ, ਉਹਨੂੰ ਇਹ ਖਤਮ ਕਰਨਾ ਚਾਹੁੰਦੇ ਆ। ਮੰਨ ਲਓ ਕਿ ਤੁਸੀਂ ਮੈਡੀਕਲ ਲੀਵ ਕਰਕੇ ਨਹੀਂ ਆ ਪਾਏ ਤਾਂ ਤੁਹਾਨੂੰ ਡੇਢ ਡੇਢ ਲੱਖ ਰੁਪਇਆ ਜਮ੍ਹਾਂ ਕਰਾਉਣਾ ਪਊਗਾ ਸਿਰਫ ਪੇਪਰ ਦੇਣ ਲਈ। ਦੇਖੋ ਜੀ, ਪੰਜਾਬ ਸਰਕਾਰ ਨੇ ਬਹੁਤ ਕਮਜ਼ੋਰ ਰੋਲ ਅਦਾ ਕੀਤਾ। ਦੇਖੋ, ਕੁਛ ਕੁ ਲੋਕਾਂ ਨੂੰ ਛੱਡ ਕੇ, ਜਿਹੜੇ ਉਹਨਾਂ ਦੇ ਕੁਛ ਕੁ ਸਾਂਸਦ ਹੈਗੇ ਨੇ, ਜਿਹੜੇ ਇਸ ਯੂਨੀਵਰਸਿਟੀ ਨਾਲ ਪੁਰਾਣੇ ਟਾਈਮ ਤੋਂ ਜੁੜੇ ਆ, ਉਹ ਉਹ ਆਪਣੇ ਲੈਵਲ 'ਤੇ ਕੰਮ ਕਰਦੇ ਰਹੇ ਆ, ਪਰ ਇਹ ਉਹਨਾਂ ਦੀ ਵੀ ਨਹੀਂ ਸੁਣਦੇ ਹੈਗੇ। ਜੇ ਪੰਜਾਬ ਯੂਨੀਵਰਸਿਟੀ ਨੂੰ ਨਾ ਬਚਾ ਸਕੇ, ਬਾਕੀ ਯੂਨੀਵਰਸਿਟੀ ਤਾਂ ਆਪਣੀਆਂ ਚਲੋ ਮੇਨ ਤਾਂ ਦੋ ਹੀ ਰਹਿ ਜਾਂਦੀਆਂ ਨੇ, ਉਹਨਾਂ ਦੇ ਉੱਤੇ ਤਾਂ ਕਬਜ਼ਾ ਨਹੀਂ ਕਰ, ਪਰ ਚੰਡੀਗੜ੍ਹ ਤੋਂ ਆਪਣਾ ਜਿਹੜਾ ਹੱਕ ਹੈਗਾ ਉਹ ਪਰਮਾਨੈਂਟ ਖਤਮ ਹੋ ਜਾਊਗਾ।
ਸੋ ਪੰਜਾਬ ਯੂਨੀਵਰਸਿਟੀ ਦੇ ਅੰਦਰ ਮੌਜੂਦ ਹਾਂ ਅਸੀਂ, ਜਿੱਥੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਲੱਗਾ ਹੋਇਆ ਹੈ ਔਰ ਹੌਲੀ ਹੌਲੀ ਕਰਕੇ ਵੱਡੀਆਂ ਸ਼ਖਸੀਅਤਾਂ ਜਿਹੜੀਆਂ ਨੇ ਪਹੁੰਚਣੀਆਂ ਸ਼ੁਰੂ ਹੋ ਗਈਆਂ। ਤਸਵੀਰਾਂ ਮੇਰੇ ਪਿੱਛੇ ਤੁਸੀਂ ਵੇਖ ਸਕਦੇ ਹੋ ਕਿ ਵਿਦਿਆਰਥੀ ਗਿਣਵੇਂ ਚੁਣਵੇਂ ਹੀ ਇੱਥੇ ਮੌਜੂਦ ਨੇ, ਇੰਤਜ਼ਾਰ ਕੀਤਾ ਜਾ ਰਿਹਾ ਹੈ। ਕਾਲ ਦਿੱਤੀ ਹੋਈ ਸੀ ਕਿ ਅੱਜ ਕੌਣ ਕੌਣ ਆਉਂਦਾ। ਸੋ ਕੁਝ ਵੱਡੇ ਚਿਹਰੇ ਜਿਹੜੇ ਇਸ ਸੰਘਰਸ਼ ਦੇ ਨਾਲ ਜੁੜੇ ਹੋਏ ਨੇ, ਉਹ ਸਾਨੂੰ ਜ਼ਰੂਰ ਨਜ਼ਰੀ ਪੈ ਰਹੇ ਨੇ। ਅਮਿਤੋਜ ਮਾਨ ਦਾ ਜ਼ਿਕਰ ਕਰਾਂ ਜਾਂ ਮੈਂ ਐਡਵੋਕੇਟ ਸਿਮਰਨਜੀਤ ਕੌਰ ਗਿੱਲ ਦਾ ਜ਼ਿਕਰ ਕਰਾਂ, ਇਸ ਤੋਂ ਇਲਾਵਾ ਭਾਈ ਮੰਡ ਜਿਹੜੇ ਨੇ ਉਹ ਸਾਨੂੰ ਨਜ਼ਰ ਆ ਰਹੇ ਨੇ। ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਨੇ ਉਹ ਵੀ ਇੱਥੇ ਪਹੁੰਚੀਆਂ ਹੋਈਆਂ ਨੇ। ਸੋ ਬੈਨਰ ਕਈ ਤਰ੍ਹਾਂ ਦੇ ਲਗਾਏ ਹੋਏ ਨੇ। ਨਜ਼ਰ ਮਾਰੀਏ ਜੇ ਅਸੀਂ ਤਾਂ ਵੱਖ-ਵੱਖ ਤਰ੍ਹਾਂ ਦੇ ਬੈਨਰ ਲੱਗੇ ਨੇ। ਆਰਐਸਐਸ ਦੇ ਨਾਲ ਸੰਬੰਧੀ, ਆਰਐਸਐਸ ਦਾ ਵਿਰੋਧ ਕਰਨ ਵਾਲੇ ਬੈਨਰ ਜਿਹੜੇ ਨੇ ਲੱਗੇ ਨੇ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ, ਜਿਸ ਦੇ ਉੱਤੇ ਸਾਫ਼ ਤੌਰ ਤੇ ਆਦੀ ਮੰਗ ਲਿਖੀ ਗਈ ਹੈ ਕਿ ਸੈਂਟਰ ਸਰਕਾਰ ਪੰਜਾਬ ਯੂਨੀਵਰਸਿਟੀ ਦਾ ਕੇਂਦਰੀਕਰਨ ਬੰਦ ਕਰੇ ਔਰ ਇਕਾਨਵੇਂ ਮੈਂਬਰੀ ਸੈਨੇਟ ਬਹਾਲ ਕਰੇ, ਔਰ ਇਹ ਜਿਹੜੀ ਨੋਟੀਫਿਕੇਸ਼ਨ ਹੈ ਇਹ ਵਾਪਸ ਵੀ ਲੈ ਲਈ ਗਈ ਸੀ ਔਰ ਬਹਾਲ ਵੀ ਕਰ ਦਿੱਤੀ ਗਈ। ਦਿੱਲੀ ਸਰਕਾਰ ਪੰਜਾਬ ਨਾਲ ਦੋਗਲਾਪਨ ਤੇ ਵਿਤਕਰਾ ਬੰਦ ਕਰੇ, ਇਸ ਤਰ੍ਹਾਂ ਦੇ ਬੈਰੀਕੇਡਸ ਜਿਹੜੇ ਨੇ, ਬੈਰੀਕੇਡਸ ਦੇ ਉੱਤੇ ਨੋਟਿਸ ਜਿਹੜੇ ਨੇ ਉਹ ਲੱਗੇ ਹੋਏ ਨੇ। ਅਸੀਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਮੈਂਬਰਸ ਦੇ ਨਾਲ ਗੱਲਬਾਤ ਕਰਾਂਗੇ, ਜਿਹੜੇ ਵੀ ਇੱਥੇ ਵੱਡੇ ਚਿਹਰੇ ਪਹੁੰਚੇ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਉਮੀਦ ਕੀਤੀ ਜਾ ਰਹੀ ਹੈ ਕਿ ਹੌਲੀ ਹੌਲੀ ਇੱਥੇ ਇਕੱਠ ਜਿਹੜਾ ਉਹ ਵਧੇਗਾ। ਤਾਂ ਐਡਵੋਕੇਟ ਸਿਮਰਨਜੀਤ ਕੌਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਮੈਮ, ਤੁਸੀਂ ਅੱਜ ਇੱਥੇ ਪਹੁੰਚੇ ਹੋ ਤੇ ਜੀ ਤੁਸੀਂ ਰਾਤ ਦੇ
ਇਸ ਤਾਂ ਰਾਤ ਦੀ ਇੱਥੇ ਆ, ਇੱਥੇ ਆ ਰਾਤ ਦੇ, ਕਿਉਂਕਿ ਪਤਾ ਸੀਗਾ ਵੀ ਇਹਨਾਂ ਨੇ ਸਵੇਰੇ ਐਂਟਰੀ ਕਰਨੀ ਔਖੀ ਕਰ ਦੇਣੀ ਆ। ਤੇ ਪਹਿਲਾਂ ਮੈਂ ਮੈਂ ਕੰਟੀਨਿਊਲੀ ਆ ਰਹੀ ਹਾਂ, ਤੇ ਫਿਰ ਜਦੋਂ ਰਾਤ ਦੇ ਦਰਵਾਜ਼ੇ ਬੰਦ ਕਰਨ ਲੱਗੇ, ਗੇਟਸ ਬੰਦ ਕਰਨ ਲੱਗੇ, ਤੇ ਆਪਾਂ ਰਾਤ ਹੀ ਆ ਗਏ ਸੀ।
ਅੱਛਾ, ਤੁਸੀਂ ਮਤਲਬ ਰਾਤ ਦਾ ਸਿਨੈਰੀਓ ਦੇਖਿਆ, ਥੋੜ੍ਹਾ ਜਿਹਾ ਦੱਸੋਗੇ ਤੁਸੀਂ ਦਰਸ਼ਕਾਂ ਨੂੰ ਕਿ ਰਾਤ ਤੋਂ ਹੀ ਆਉਣਾ ਬੰਦ ਕਰ ਦਿੱਤਾ ਗਿਆ ਸੀ, ਇਹ ਪੁਲਿਸ ਜਿਹੜੀ ਲੱਗੀ ਆ ਰਾਤ ਹੀ ਲੱਗੀ?
ਰਾਤ ਹੀ, ਰਾਤ ਹੀ, ਬਿਲਕੁਲ ਰਾਤ ਹੀ ਲੱਗ ਗਈ ਸੀਗੀ। ਰਾਤ ਗੇਟ ਬੰਦ ਕਰਤੇ ਸੀਗੇ ਤੇ ਫਿਰ ਥੋੜ੍ਹਾ ਜਿਹਾ ਹੱਲਾ ਗੁੱਲਾ ਕਰਕੇ ਖੜਾਇਆ ਥੋੜ੍ਹੀ ਦੇਰ ਲਈ, ਬਟ ਬਾਅਦ ਵਿੱਚ ਇਹਨਾਂ ਨੇ ਬੰਦ ਕਰਤੇ। ਇਕੱਲੀ ਇੱਕ ਗੱਡੀ ਆਉਣ ਦਿੱਤੀ ਸੀਗੀ ਲੰਗਰ ਵਾਲੀ, ਉਸ ਤੋਂ ਬਿਨਾਂ ਸਭ ਦਾ ਇਹਨਾਂ ਨੇ ਆਉਣਾ ਜਾਣਾ ਬੰਦ ਕਰ ਦਿੱਤਾ ਸੀਗਾ, ਗੱਡੀਆਂ ਵੀ ਨਹੀਂ ਆਉਣ ਦੇ ਰਹੇ।
ਹੂੰ
ਈਵਨ ਜਿਹੜੇ ਸਟੂਡੈਂਟਸ ਨੇ ਤੇ ਉਹਨਾਂ ਕੋਲ ਵੀ ਮੰਨ ਲਓ ਕਿਸੇ ਦਾ I card phone ਦੇ ਵਿੱਚ ਹੈਗਾ, ਵੈਸੇ ਕੋਲੇ ਨਹੀਂ ਹੈਗਾ, ਕਿਉਂਕਿ ਅੱਜ ਕੱਲ੍ਹ ਆਪਾਂ ਕੈਰੀ ਵੀ ਨਹੀਂ ਕਰਦੇ ਹੈਗੇ, ਤੇ ਉਹਨਾਂ ਨੂੰ ਵੀ ਨਹੀਂ ਆਉਣ ਦੇ ਰਹੇ। ਸਟੂਡੈਂਟਸ ਵੀ ਵਿਚਾਰੇ ਬੜੇ ਔਖੇ ਚੋਰ ਮੋਰੀਆਂ ਰਾਹੀਂ <laughs> ਪਹੁੰਚ ਰਹੇ ਨੇ। ਸੋ ਦੇਖ ਲਓ ਹਾਲਾਤ ਕੀ ਆ। ਈਵਨ ਪੰਜਾਬ ਵਾਲੇ ਪਾਸਿਓਂ ਤਾਂ ਮੋਹਾਲੀ ਦੇ ਵਿੱਚ ਇਹਨਾਂ ਨੇ ਬੈਰੀਕੇਡਿੰਗ ਕਰਤੀ ਆ, ਰਾਹ ਸਾਰੇ ਪਾਸਿਓਂ ਬਲੌਕ ਕਰਤੇ ਨੇ, ਹਿਮਾਚਲ ਵਾਲੇ ਪਾਸੇ ਵੀ, ਹਰਿਆਣੇ ਵਾਲੇ ਪਾਸੇ ਵੀ।
ਹੂੰ ਮਨਸ਼ਾ ਮੈਮ, ਤੁਸੀਂ ਕੀ ਸਮਝਦੇ ਹੋ? ਕਿਉਂਕਿ ਜੇ ਬੀਜੇਪੀ ਦੀ ਆਪਾਂ ਮੰਨੀਏ, ਬੀਜੇਪੀ ਨੇ ਕੁਝ ਹੀ ਦਿਨ ਪਹਿਲਾਂ, ਦੋ ਕੁ ਦਿਨ ਪਹਿਲਾਂ ਪ੍ਰੈਸ ਕਾਨਫਰੰਸ ਕਰਕੇ ਆਖਿਆ ਕਿ ਅਸੀਂ ਦੋਵੇਂ ਨੋਟੀਫਿਕੇਸ਼ਨਸ ਵਾਪਸ ਲੈ ਲਈਆਂ ਨੇ ਤੇ ਹੁਣ ਕਿਸੇ ਤਰ੍ਹਾਂ ਦਾ ਮਸਲਾ ਨਹੀਂ ਹੋਣਾ ਚਾਹੀਦਾ, ਤੇ ਤੁਹਾਨੂੰ ਕੀ ਲੱਗਦਾ ਮਨਸ਼ਾ ਕੀ ਹੈ ਹੁਣ ਇਸ ਵੇਲੇ?
ਦੇਖੋ, ਮੈਂ ਤਾਂ ਨਹੀਂ ਕਹਿੰਦੀ ਵੀ ਉਹਨਾਂ ਨੇ ਹੁਣ ਨੋਟੀਫਿਕੇਸ਼ਨ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਨੂੰ ਸਾਡੇ ਅੱਗੇ ਝੁਕਣਾ ਪੈਣਾ ਹੀ ਹੈ। ਇਹਨਾਂ ਇਹ ਸਟੂਡੈਂਟਸ ਹੈਗੇ ਆ ਇੱਥੇ ਦੇ ਪੁਰਾਣੇ, ਅਸੀਂ ਸਾਡੇ ਵਰਗੇ ਸਟੂਡੈਂਟ ਹੈਗੇ ਆ, ਫਿਰ ਬਾਹਰੋਂ ਜਿਹੜੀ ਲੋਕਾਂ ਦੀ ਸਪੋਰਟ ਮਿਲ ਰਹੀ ਆ ਪੂਰੇ ਪੰਜਾਬ ਦੀ, ਹਰਿਆਣਾ ਹਿਮਾਚਲ ਦੀ ਪਾਰਟੀਆਂ ਦੀ ਵੀ ਮਿਲ ਰਹੀ ਆ, ਸੋ ਇਹਨਾਂ ਨੂੰ ਇਹਨਾਂ ਦਾ ਪਤਾ ਹੈ ਕਿ ਇਹ ਨਹੀਂ ਟਿਕ ਸਕਣਗੇ। ਪਰ ਹੁਣ ਇੱਕ ਉਹ ਨਹੀਂ ਹੁੰਦਾ ਕਿ ਆਪਣੀ ਮਾੜੀ ਮੋਟੀ ਜਿਹੜੀ ਬਚੀ ਹੋਈ ਆ ਉਹ ਇੱਜ਼ਤ ਜੀ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ, ਤੇ ਦੂਜੀ ਗੱਲ ਇਹਨਾਂ ਦੇ ਸ਼ਾਇਦ ਮਨ ਦੇ ਵਿੱਚ ਕਿਤੇ ਡਰ ਹੋਊਗਾ ਵੀ ਇਹ ਜੇ ਕਿਤੇ ਸਾਰੇ ਇੱਥੇ ਆ ਗਏ ਤੇ ਇੱਥੇ ਬੈਠ ਗਏ ਤੇ ਫਿਰ ਇੱਥੋਂ ਚੱਕਣੇ ਔਖੇ ਹੋ ਜਾਣੇ ਆ। ਸੋ ਇਹਨਾਂ ਦੇ ਇਹਨਾਂ ਨੇ ਆਪਣਾ ਦੇਖਿਆ ਹੀ ਆ ਦਿੱਲੀ ਵਾਲਾ ਮਾਹੌਲ, ਤੇ ਇਸ ਕਰਕੇ ਵੀ ਡਰੇ ਹੋ ਸਕਦੇ ਆ ਕਿ ਪ੍ਰਸ਼ਾਸਨ ਦੇ ਮਨ 'ਚ ਡਰ ਹੋਵੇ।
ਹੂੰ ਹੂੰ ਆਮ ਲੋਕਾਂ ਨੂੰ ਕਿਵੇਂ ਸਮਝਾਓਗੇ ਮੈਮ ਤੁਸੀਂ ਕਿ ਪੰਜਾਬ ਯੂਨੀਵਰਸਿਟੀ ਸੈਨੇਟ ਦੀਆਂ ਇਲੈਕਸ਼ਨਸ ਕਰਾਉਣੀਆਂ ਕਿੰਨੀਆਂ ਕੁ ਜ਼ਰੂਰੀ ਨੇ ਤੇ ਕਿਉਂ ਜ਼ਰੂਰੀ ਨੇ? ਜਿਹੜੇ ਲੋਕ ਅੱਜ ਘਰਾਂ ਦੇ ਵਿੱਚ ਬੈਠੇ ਨੇ, ਜੋ ਇਹ ਮਸਲਾ ਸਮਝਣ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਨੂੰ ਕਿਵੇਂ ਸਮਝਾਓਗੇ?
ਦੇਖੋ, ਸੌਖੀ ਜੀ ਭਾਸ਼ਾ ਦੇ ਵਿੱਚ ਇੰਨੀ ਗੱਲ ਦੱਸਦੀ ਹਾਂ ਕਿ ਤੁਹਾਡੇ ਬੱਚਿਆਂ ਨੇ ਅੱਜ ਨਹੀਂ ਤਾਂ ਕੱਲ੍ਹ ਯੂਨੀਵਰਸਿਟੀ ਦੇ ਵਿੱਚ ਆ ਕੇ ਪੜ੍ਹਨਾ ਆ। ਹੁਣ ਜਿਹੜੀਆਂ ਪ੍ਰਾਈਵੇਟ ਯੂਨੀਵਰਸਿਟੀਜ਼ ਆ ਉਹ ਬਹੁਤ ਮਹਿੰਗੀਆਂ ਨੇ, ਅਤੇ ਜੇ ਸੈਨੇਟ ਨਾ ਰਹੀ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਇਹ ਯੂਨੀਵਰਸਿਟੀ ਵੀ ਉਹਨਾਂ ਵਰਗੀ ਬਣ ਜੂਗੀ, ਅਤੇ ਜੇ ਉਹਨਾਂ ਵਰਗੀ ਨਾ ਬਣੀ ਤਾਂ ਬੰਦ ਹੋ ਜੂਗੀ, ਕਿਉਂਕਿ ਸੈਨੇਟ ਨੂੰ ਭੰਗ ਕਰਨ ਦਾ ਇੱਕੋ ਇੱਕ ਕਾਰਨ ਹੀ ਇਹ ਆ ਵੀ ਇਹ ਜਿਹੜੀ ਸਟੂਡੈਂਟਸ ਦੇ ਹੱਕ ਦੀ ਜਿਹੜੀ ਗੱਲ ਆ ਉਹ ਕਰਨ ਵਾਲੀ ਇਹ ਡੈਮੋਕ੍ਰੈਟਿਕ ਬਾਡੀ ਆ, ਉਹਨੂੰ ਇਹ ਖਤਮ ਕਰਨਾ ਚਾਹੁੰਦੇ ਆ।
ਹੂੰ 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 ਹੂੰ
ਮਤਲਬ ਇੱਕ ਕਿਸਮ ਦੀ ਇਹ ਆ ਵੀ ਅਸੀਂ ਆਪਣੇ ਨੁਮਾਇੰਦੇ ਚੁਣ ਕੇ ਜਿਹੜੇ ਭੇਜਦੇ ਆ ਇੱਥੇ ਪੂਰੇ ਪੰਜਾਬ ਦੇ ਵਿੱਚੋਂ ਹੀ ਜਿਹੜੇ ਗ੍ਰੈਜੂਏਟ ਕੌਂਸਟੀਟੂਐਂਸੀ ਦੇ ਹੈਗੇ ਆ ਉਹ ਚੁਣ ਕੇ ਆਉਂਦੇ ਨੇ, ਅਤੇ ਉਹ ਉਹੀ ਅੱਗੋਂ ਕੋਈ ਵੀ ਇਹ ਕਹਿ ਲਓ ਕਿ ਨਾਦਰਸ਼ਾਹੀ ਫਰਮਾਨ ਜਾਰੀ ਨਹੀਂ ਹੋਣ ਦਿੰਦੇ।
ਬਿਲਕੁਲ। ਹੂੰ
ਹੁਣ ਜੇ ਇੱਥੇ ਇਲੈਕਸ਼ਨ ਹੋਈਆਂ ਹੁੰਦੀਆਂ ਸੈਨੇਟ ਦੀਆਂ, ਜੇ ਸੈਨੇਟ ਪ੍ਰੋਪਰ ਵਰਕਿੰਗ ਹੁੰਦੀ ਤਾਂ ਜਿਹੜਾ ਐਫੀਡੈਵਿਟ ਵਾਲਾ ਇਸ਼ੂ ਹੋਇਆ ਸੀ ਉਹ ਵੀ ਨਹੀਂ ਹੋਣਾ ਸੀਗਾ।
ਹੂੰ ਹੂੰ
ਸੋ ਇਹ ਇਹੋ ਜਿਹੀਆਂ ਮਤਲਬ ਤੁਸੀਂ ਦੇਖ ਹੀ ਸਕਦੇ ਹੋ ਵੀ ਕੀ ਕੀ ਚੀਜ਼ਾਂ ਹੋ ਸਕਦੀਆਂ ਨੇ। ਫਿਰ ਕੱਲ੍ਹ ਨੂੰ ਇੱਥੇ ਵੀ ਹਾਲਾਤ ਇਹੀ ਹੋਣਗੇ ਕਿ ਤੁਸੀਂ ਮੰਨ ਲਓ ਕਿ ਤੁਸੀਂ ਮੈਡੀਕਲ ਲੀਵ ਕਰਕੇ ਨਹੀਂ ਆ ਪਾਏ ਤਾਂ ਤੁਹਾਨੂੰ ਡੇਢ ਡੇਢ ਲੱਖ ਰੁਪਇਆ ਜਮ੍ਹਾਂ ਕਰਾਉਣਾ ਪਊਗਾ ਸਿਰਫ ਪੇਪਰ ਦੇਣ ਲਈ, ਤੁਹਾਡੇ ਫਿਊਚਰ ਨਾਲ ਖਿਲਵਾੜ ਕੀਤਾ ਜਾਊਗਾ।
ਹੂੰ ਹੂੰ
ਸੋ ਇਹੋ ਜਿਹੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਜੇ ਨਹੀਂ ਕਰਨਾ ਚਾਹੁੰਦੇ।
ਹੂੰ
ਪੰਜਾਬ ਦੀ ਜਿਹੜੀ ਮਤਲਬ ਹੱਕ ਐਂਡ ਆਲ, ਉਹ ਤਾਂ ਫਿਰ ਵੀ ਦੂਰ ਦੀਆਂ ਗੱਲਾਂ ਰਹਿ ਗਈਆਂ।
ਜੀ
ਇਹ ਜਿਹੜੀ ਚੀਜ਼ ਆ ਉੱਤੋਂ ਪੰਜਾਬ ਦੇ ਤੁਸੀਂ ਦੇਖ ਲਓ ਵੀ ਦੋ ਸੌ ਤੋਂ ਵੱਧ ਕਾਲਜਿਸ ਆ ਜਿਹੜੇ ਐਫੀਲੀਏਟਡ ਨੇ, ਠੀਕ ਹੈ, ਦੋ ਲੱਖ ਤੋਂ ਵੱਧ ਸਟੂਡੈਂਟਸ ਨੇ ਜਿਨ੍ਹਾਂ ਦੀ ਜ਼ਿੰਦਗੀ ਇਫੈਕਟ ਹੋਊਗੀ ਜੇ ਸੈਨੇਟ ਨਾ ਰਹੀ।
ਬਿਲਕੁਲ। ਹੂੰ
ਸੋ ਇਹ ਕੋਈ ਛੋਟੀ ਜਿਹੀ ਚੀਜ਼ ਨਹੀਂ ਹੈਗੀ, ਸਾਰਿਆਂ ਦੇ ਕਾਨੂੰਨ ਆ ਜਿਹੜੇ ਇੱਥੋਂ ਬਣਦੇ ਨੇ।
ਹੂੰ ਪੰਜਾਬ ਸਰਕਾਰ ਦੇ ਪ੍ਰਤੀ ਵੀ ਕਾਫੀ ਨਾਰਾਜ਼ਗੀ ਹੈ ਸਟੂਡੈਂਟਸ ਨੂੰ, ਔਰ ਆਪਾਂ ਦੇਖਿਆ ਹੈ ਕਿ ਉਹਨਾਂ ਤੋਂ ਵੀ ਹੁਣ ਸਵਾਲ ਹੋਣ ਲੱਗ ਪਏ ਨੇ ਕਿ ਤੁਸੀਂ ਆਵਾਜ਼ ਕਿਉਂ ਨਹੀਂ ਚੁੱਕਦੇ। ਇਹ ਵੀ ਆਖਿਆ ਗਿਆ ਕਿ ਹੁਣ ਮਤਿਆਂ ਦੇ ਨਾਲ ਗੱਲ ਨਹੀਂ ਬਣਨੀ। ਤਾਂ ਹੱਲ ਤੁਹਾਨੂੰ ਮੈਮ ਕੀ ਨਜ਼ਰ ਆਉਂਦਾ ਹੈ ਕਿ ਤੁਹਾਨੂੰ ਲੱਗਦਾ ਪੰਜਾਬ ਸਰਕਾਰ ਨੂੰ ਇੱਕ ਕੜੀ ਬਣ ਕੇ ਕੰਮ ਕਰਨਾ ਹੀ ਪਊਗਾ ਹੁਣ?
ਦੇਖੋ ਜੀ, ਪੰਜਾਬ ਸਰਕਾਰ ਨੇ ਬਹੁਤ ਕਮਜ਼ੋਰ ਰੋਲ ਅਦਾ ਕੀਤਾ। ਦੇਖੋ, ਕੁਛ ਕੁ ਲੋਕਾਂ ਨੂੰ ਛੱਡ ਕੇ ਜਿਹੜੇ ਉਹਨਾਂ ਦੇ ਕੁਛ ਕੁ ਸਾਂਸਦ ਹੈਗੇ ਨੇ ਜਿਹੜੇ ਇਸ ਯੂਨੀਵਰਸਿਟੀ ਨਾਲ ਪੁਰਾਣੇ ਟਾਈਮ ਤੋਂ ਜੁੜੇ ਆ, ਉਹ ਉਹ ਆਪਣੇ ਲੈਵਲ 'ਤੇ ਕੰਮ ਕਰਦੇ ਰਹੇ ਆ, ਪਰ ਇਹ ਉਹਨਾਂ ਦੇ ਵੀ ਨਹੀਂ ਸੁਣਦੇ ਹੈਗੇ।
ਹੂੰ ਹੂੰ
ਸੋ ਇੰਨੀ ਕੁ ਨਿਕੰਮੀ, ਮੈਨੂੰ ਤਾਂ ਇਹ ਲੱਗਦਾ ਹੁੰਦਾ ਕਿ ਇਹਨਾਂ ਦੀ ਇਹ ਬੀ ਟੀਮ ਹੀ ਹੈ ਬੀਜੇਪੀ ਦੀ, ਅਤੇ ਜਿਵੇਂ ਉਹ ਦਿੱਲੀ ਤੋਂ ਹੁਕਮ ਹੁੰਦਾ ਉਵੇਂ ਹੀ ਇਹ ਕਰਦੇ ਨੇ। ਬਾਕੀ ਇਕੱਲੇ ਇਹੀ ਕਸੂਰਵਾਰ ਨਹੀਂ ਗੇ।
ਹੂੰ
ਮੈਂ ਨਿਊਟਰਲ ਆ, ਇਸ ਕਰਕੇ ਮੈਂ ਕਹੂੰਗੀ ਕਿ ਪੁਰਾਣੀਆਂ ਜਿੰਨੀਆਂ ਵੀ ਸਰਕਾਰਾਂ ਰਹੀਆਂ ਨੇ, ਉਹਨਾਂ ਨੇ ਪੰਜਾਬ ਯੂਨੀਵਰਸਿਟੀ ਦੀ ਵਿਰਾਸਤ ਨੂੰ ਸਾਂਭਣ ਦੀ ਕੋਸ਼ਿਸ਼ ਹੀ ਨਹੀਂ ਕੀਤੀ।
ਹੂੰ ਜੀ।
ਸਾਰੀਆਂ ਜਿੰਨੀਆਂ ਰਹੀਆਂ, ਇਹਨਾਂ ਨੇ ਇਹ ਕਦੇ ਸੋਚਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਦੇਖੋ ਕਿ ਦੋ ਦੋ ਕੋਰਸ ਨੇ, ਇੱਕ ਥ੍ਰੀ ਈਅਰ ਲਾਅ ਆ ਜਿਹਦੀ ਨੋਮੀਨਲ ਜਿਹੀ ਫੀਸ ਆ, ਸਾਡੇ ਟਾਈਮ ਪੈਂਹਠ ਸੌ ਹੁੰਦੀ ਸੀਗੀ ਅਤੇ ਹੁਣ ਸ਼ਾਇਦ ਥੋੜ੍ਹੀ ਜਿਹੀ ਵਧਾ ਕੇ ਦਸ ਕੁ ਹਜ਼ਾਰ ਕਰਤੀ ਹੋਣੀ ਆ।
ਹੂੰ ਹੂੰ ਹੂੰ
ਅੱਛਾ, ਵੱਧ ਵੱਧ ਹੋ ਗਈ, ਪਰ ਫਿਰ ਵੀ ਮਤਲਬ। ਅਤੇ ਦੂਜੇ ਪਾਸੇ ਇੱਕ ਫਾਈਵ ਈਅਰ ਲਾਅ ਆ ਜਿਹਦੀ ਡੇਢ ਲੱਖ ਰੁਪਇਆ ਸਾਲ ਦੀ ਫੀਸ ਆ। ਤੁਸੀਂ ਫਰਕ ਦੇਖੋ ਨਾ।
ਹੂੰ
ਅਤੇ ਜਦ ਕਿ ਇਹ ਫਾਈਵ ਈਅਰ ਲਾਅ ਦਾ ਕੋਰਸ ਅਤੇ ਹੋਰ ਜਿਹੜੇ ਸੈਲਫ ਫਾਈਨੈਂਸ ਕੋਰਸ ਨੇ, ਇਹ ਇਹ ਤਾਂ ਪੰਜਾਬ ਸਰਕਾਰ ਪੁਰਾਣੀਆਂ ਨੂੰ ਹੀ ਸੋਚਣਾ ਚਾਹੀਦਾ ਸੀਗਾ ਕਿ ਇਹ ਯੂਨੀਵਰਸਿਟੀ ਆ ਅਤੇ ਇੱਥੇ ਸੈਲਫ ਫਾਈਨੈਂਸ ਕੋਰਸ ਨਹੀਂ ਹੋਣੇ ਚਾਹੀਦੇ, ਬਲਕਿ ਇੱਥੇ ਜਿਹੜੇ ਹੈਗੇ ਆ ਯੂਨੀਵਰਸਿਟੀ ਵੱਲੋਂ ਫਾਈਨੈਂਸਡ ਕੋਰਸ ਹੀ ਹੋਣੇ ਚਾਹੀਦੇ ਆ, ਕਿਉਂਕਿ ਜੇ ਐਜੂਕੇਸ਼ਨ ਹੀ ਸਸਤੀ ਨਹੀਂ ਮਿਲੂਗੀ ਸਾਨੂੰ ਤੇ ਫਿਰ ਅਸੀਂ ਉਮੀਦ ਕੀ ਕਰਦੇ ਹਾਂ?
ਹੂੰ ਹੂੰ
ਐਜੂਕੇਸ਼ਨ ਸਾਡਾ ਮੌਲਿਕ ਅਧਿਕਾਰ ਹੁੰਦਾ ਆ, ਅਤੇ ਜੇ ਐਜੂਕੇਸ਼ਨ ਨਹੀਂ ਮਿਲੂਗੀ ਤਾਂ ਫਿਰ ਅਸੀਂ ਕੱਲ੍ਹ ਨੂੰ ਕੀ ਕਰ ਪਾਵਾਂਗੇ?
ਬਿਲਕੁਲ।
ਤੁਸੀਂ ਆਪ ਦੇਖੋ, ਜ਼ਿੰਦਗੀ ਦੇ ਵਿੱਚ ਐਜੂਕੇਸ਼ਨ ਦਾ ਬਹੁਤ ਵੱਡਾ ਰੋਲ ਹੁੰਦਾ ਆ।
ਹੂੰ ਬਿਲਕੁਲ।
ਸੋ ਜੇ ਇਹਨੂੰ ਵੀ ਮਹਿੰਗੀ ਕਰਤਾ ਤਾਂ ਮੈਨੂੰ ਲੱਗਦਾ ਕੱਪੜਿਆਂ ਨਾਲੋਂ ਵੀ ਜ਼ਿਆਦਾ ਜ਼ਰੂਰੀ ਹੁੰਦੀ ਆ, ਵੀ ਕੱਪੜੇ ਤਾਂ ਸਸਤੇ ਚੱਲ ਜਾਂਦੇ ਆ ਜਾਂ ਜਿਹੜੀ ਵੀ ਚੀਜ਼ ਹੈਗੀ ਨਾ ਆਪਾਂ ਸਾਰ ਲੈਂਦੇ ਹਾਂ, ਠੀਕ ਆ, ਬਟ ਐਜੂਕੇਸ਼ਨ ਆ ਨਾ ਜਿਹੜੀ, ਉਹ ਕੁਆਲਿਟੀ ਨਾ, ਕੁਆਲਿਟੀ ਆਫ ਐਜੂਕੇਸ਼ਨ ਨਾ ਮਿਲੇ, ਨਹੀਂ ਗੱਲ ਬਣਦੀ ਹੈਗੀ।
ਹੂੰ ਹਾਂਜੀ, ਬਿਲਕੁਲ।
ਕੁਆਲਿਟੀ ਆਫ ਐਜੂਕੇਸ਼ਨ ਬਹੁਤ ਜ਼ਰੂਰੀ ਆ। ਕਿਸ ਚੀਜ਼ ਲਈ? ਦੇਸ਼ ਦੇ ਭਵਿੱਖ ਦੇ ਲਈ।
ਹੂੰ
ਕੱਲ੍ਹ ਨੂੰ ਅਸੀਂ ਸਵਾਲ ਕਰ ਸਕੀਏ, ਕੱਲ੍ਹ ਨੂੰ ਅਸੀਂ ਪਾਲਿਸੀ ਮੇਕਿੰਗ 'ਚ ਜਾ ਸਕੀਏ, ਕੱਲ੍ਹ ਨੂੰ ਇਹਨਾਂ ਯੂਨੀਵਰਸਿਟੀਜ਼ ਦੇ ਵਿੱਚੋਂ ਹੀ ਬਿਊਰੋਕਰੇਟਸ ਨਿਕਲਣੇ ਆ, ਇਹ ਇਸੇ 'ਚੋਂ ਆਫੀਸਰਸ ਨਿਕਲਣੇ ਆ, ਆਰਮੀ ਦੇ ਵਿੱਚ ਜਾਣਾ ਆ, ਸਰਵ ਕਰਨਾ ਆ, ਇਸ ਦੇਸ਼ ਨੂੰ ਚਲਾਉਣਾ ਆ।
ਹੂੰ
ਅਤੇ ਜੇ ਉਹ ਨੀਹਾਂ ਹੀ ਕਮਜ਼ੋਰ ਹੋਣਗੀਆਂ ਤੇ ਫਿਰ ਕੁਝ ਵੀ ਨਹੀਂ ਬਣਨਾ ਹੈਗਾ।
ਹੂੰ। ਤੁਸੀਂ ਮੰਨਦੇ ਹੋ ਮੈਮ ਕਿ ਜੇ ਅੱਜ ਪੰਜਾਬ ਯੂਨੀਵਰਸਿਟੀ ਨੂੰ ਨਾ ਬਚਾ ਸਕੇ ਤਾਂ ਫਿਰ ਪੰਜਾਬ ਦੇ ਵਿੱਚ ਬਾਕੀ ਯੂਨੀਵਰਸਿਟੀਜ਼ ਨੇ ਜਿਹੜੀਆਂ, ਉਹਨਾਂ ਨੂੰ ਵੀ ਖਤਰਾ ਹੋਊਗਾ, ਹੋਰ ਵੀ ਸੰਸਥਾਵਾਂ ਜਿਹੜੀਆਂ ਨੇ ਉਹਨਾਂ ਨੂੰ ਵੀ ਖਤਰਾ ਹੋਊਗਾ ਤੇ ਉਹ ਵੀ ਇੱਦਾਂ ਹੀ ਹੱਥੋਂ ਖੁੱਸਣਗੀਆਂ?
ਜੇ ਪੰਜਾਬ ਯੂਨੀਵਰਸਿਟੀ ਨੂੰ ਨਾ ਬਚਾ ਸਕੇ, ਬਾਕੀ ਯੂਨੀਵਰਸਿਟੀ ਤਾਂ ਆਪਣੀਆਂ ਚਲੋ ਮੇਨ ਤਾਂ ਦੋ ਹੀ ਰਹਿ ਜਾਂਦੀਆਂ ਨੇ, ਉਹਨਾਂ ਦੇ ਉੱਤੇ ਤਾਂ ਕਬਜ਼ਾ ਨਹੀਂ ਕਰ, ਪਰ ਚੰਡੀਗੜ੍ਹ ਤੋਂ ਆਪਣਾ ਜਿਹੜਾ ਹੱਕ ਹੈਗਾ ਉਹ ਪਰਮਾਨੈਂਟ ਖਤਮ ਹੋ ਜਾਊਗਾ।
ਹੂੰ
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਵੀ ਦਿਲ ਆ ਤੇ ਪੰਜਾਬ ਦੀ ਤਾਂ ਵਿਰਾਸਤ ਹੈਗੀ ਹੈਗੀ ਆ, ਤੇ ਪੰਜਾਬ ਯੂਨੀਵਰਸਿਟੀ ਦੇ ਕਰਕੇ ਹੀ ਤਾਂ ਅਸੀਂ ਚੰਡੀਗੜ੍ਹ ਦੇ ਉੱਤੇ ਇੱਕ ਵਿਧਾਨ ਸਭਾ ਕਰਕੇ ਤੇ ਇੱਕ ਹਾਈ ਕੋਰਟ ਕਰਕੇ, ਇਹ ਉਹ ਹਾਈ ਕੋਰਟ ਤਾਂ ਸਾਡੀ ਸਾਂਝੀ ਆ, ਠੀਕ ਹੈ, ਤੇ ਇੱਕ ਇਹ ਚੰਡੀਗੜ੍ਹ ਯੂਨੀਵਰਸਿਟੀ ਹੀ ਆ ਜਿਹਦੀ ਐਫੀਲੀਏਸ਼ਨ ਪੰਜਾਬ ਦੇ ਨਾਲ ਆ, ਹਰਿਆਣਾ ਤੇ ਹਿਮਾਚਲ ਨੇ ਆਪਣੀ ਹਟਾ ਲਈ ਸੀਗੀ।
ਹੂੰ ਹੂੰ ਬਿਲਕੁਲ। ਹੂੰ ਹੂੰ
ਸੋ ਇਹੀ ਇੱਕੋ ਇੱਕ ਹੈ ਜਿਹਦੇ ਕਰਕੇ ਅਸੀਂ ਚੰਡੀਗੜ੍ਹ 'ਤੇ ਦਾਅਵਾ ਵੀ ਕਰਦੇ ਹਾਂ, ਨਾਮ ਵੀ ਉਹਦੇ ਦੇਖੋ ਨਾ ਪੰਜਾਬ ਦੇ ਨਾਂ 'ਤੇ ਆ, ਤੇ ਕੱਲ੍ਹ ਨੂੰ ਸਾਡੀ ਚੰਡੀਗੜ੍ਹ 'ਤੇ ਦਾਅਵੇਦਾਰੀ ਬਿਲਕੁਲ ਖਤਮ ਹੋ ਜਾਏਗੀ।
ਹੂੰ ਬਹੁਤ ਬਹੁਤ ਸ਼ੁਕਰੀਆ ਮੈਮ ਸਾਡੇ ਨਾਲ ਗੱਲ ਕਰਨ ਵਾਸਤੇ, ਤੁਸੀਂ ਸਮਾਂ ਦਿੱਤਾ ਸਾਨੂੰ।
ਧੰਨਵਾਦ ਜੀ। ਦੇਖੋ, ਤੁਹਾਡੇ ਚੈਨਲ ਦੇ ਥਰੂ ਵੈਸੇ ਹੀ ਮੱਕੜ ਬਾਈ ਤਾਂ ਵੈਸੇ ਹੀ ਲੋਕਾਂ ਤੱਕ ਬਹੁਤ ਦਿਨਾਂ ਤੋਂ ਯੂਨੀਵਰਸਿਟੀ, ਉਹ ਇਸ ਯੂਨੀਵਰਸਿਟੀ ਤੋਂ ਪੜ੍ਹ ਕੇ ਗਏ ਆ, ਆਵਾਜ਼ ਚੱਕ ਰਹੇ ਆ।
ਹੂੰ
ਸੋ thank you ਤੁਹਾਡਾ ਕਿ ਤੁਸੀਂ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾ ਰਹੇ ਹੋ। Thank you so much.
ਜੀ, ਸੋ ਇਹ ਸੀਗੇ ਐਡਵੋਕੇਟ ਸਿਮਰਨਜੀਤ ਕੌਰ ਗਿੱਲ ਔਰ ਇਹਨਾਂ ਨੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਨੇ ਕਿ ਕਿਉਂ ਜ਼ਰੂਰੀ ਹੈ ਪੰਜਾਬ ਯੂਨੀਵਰਸਿਟੀ ਨੂੰ ਬਚਾਉਣਾ, ਕਿਉਂ ਲਗਾਇਆ ਗਿਆ ਹੈ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ, ਕਿਉਂ ਇਹ ਵਿਦਿਆਰਥੀ ਜਿਹੜੇ ਨੇ ਇਹ ਅੱਜ ਇੱਥੇ ਧਰਨਿਆਂ ਦੇ ਉੱਤੇ ਬੈਠੇ ਹੋਏ ਨੇ ਆਪਣੀਆਂ ਕਲਾਸਾਂ ਛੱਡ ਕੇ। ਵਿਦਿਆਰਥੀ ਦਾ ਕੰਮ ਕੀ ਹੁੰਦਾ ਹੈ? ਕਲਾਸ ਦੇ ਵਿੱਚ ਬੈਠਣਾ, ਸਿੱਖਿਆ ਗ੍ਰਹਿਣ ਕਰਨਾ ਔਰ ਵੱਡੀ ਤੋਂ ਵੱਡੀ ਸਿੱਖਿਆ ਜਿਹੜੀ ਹੈ ਉਹ ਹਾਸਲ ਕਰਕੇ ਤੇ ਉਸ ਤੋਂ ਬਾਅਦ ਦੇਸ਼ ਦੇ ਕਿਸੇ ਕੰਮ ਆਉਣਾ। ਕਿਉਂਕਿ ਜਦੋਂ ਵੱਡੀਆਂ ਬੁਲੰਦੀਆਂ ਦੇ ਉੱਤੇ ਪੜ੍ਹੇ ਲਿਖੇ ਵਿਦਿਆਰਥੀ ਪਹੁੰਚਦੇ ਨੇ ਤਾਂ ਫਿਰ ਦੇਸ਼ ਦੀ ਇਕਨੋਮੀ ਨੂੰ ਜ਼ਰੂਰ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਫਾਇਦਾ ਪਹੁੰਚਾਉਂਦੇ ਨੇ। ਪਰ ਜੇ ਪੜ੍ਹ ਲਿਖ ਹੀ ਨਹੀਂ ਸਕਣਗੇ, ਜੇ ਪੜ੍ਹਾਈ ਮਹਿੰਗੀ ਹੀ ਬਹੁਤ ਜ਼ਿਆਦਾ ਹੋ ਜਾਊਗੀ, ਫਿਰ ਕੌਣ ਪੜ੍ਹੂਗਾ? ਫਿਰ ਮੈਨੂੰ ਲੱਗਦਾ ਕਿ ਫਿਰ ਤੋਂ ਸਾਡਾ ਦੇਸ਼ ਜਿਹੜਾ ਆਜ਼ਾਦੀ ਤੋਂ ਪਹਿਲਾਂ ਵਾਲੇ ਸਮਿਆਂ 'ਤੇ ਵਾਪਸ ਆ ਜਾਊਗਾ, ਜਿੱਥੇ ਪੜ੍ਹਾਈ ਕੋਈ ਕੋਈ ਹੀ ਕਰ ਸਕਦਾ ਸੀ, ਕੋਈ ਬਹੁਤ ਅਮੀਰ ਘਰਾਂ ਦੇ ਲੋਕ ਹੁੰਦੇ ਸੀ ਉਹੀ ਉੱਚੀਆਂ ਪੜ੍ਹਾਈਆਂ ਜਿਹੜੀਆਂ ਸੀ ਉਹ ਕਰ ਸਕਦੇ ਹੁੰਦੇ ਸੀ, ਆਮ ਲੋਕ ਜਾਂ ਗਰੀਬ ਲੋਕਾਂ ਦੇ ਵਾਸਤੇ ਨਹੀਂ ਸੀ ਹੁੰਦੀ ਉਦੋਂ ਸਿੱਖਿਆ ਹਾਸਲ ਕਰਨੀ। ਸੋ ਇਹ ਜਿਹੜੇ ਅਧਿਕਾਰ ਨੇ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।